ਹਰ ਪ੍ਰਭ ਚੀਤ, ਜਨਮ ਮਰਨ ਤਟ ਗੈ ਮਨ ਬਿਸਰਾਮ। ਕੋਟ ਅਪਰਾਧ ਸਾਧ ਸੰਗ ਮੇਟੈ, ਸੰਤ ਕਿਰਪਾ।
ਹਾਂਜੀ, ਸੋ ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ ਮਿੱਤਰੋ, ਅੱਜ ਵਾਲਾ ਬਲੌਗ ਆਪਾਂ ਪੂਰਾ ਵਿਆਹ ਵਾਲਾ ਬਲੌਗ ਪਾਉਣਾ। ਨਾਨਕੇ ਘਰੇ ਪਹੁੰਚੇ ਆ, ਠੀਕ ਹੈ ਜੀ। ਪਰਮਿਸ਼ਨਾਂ ਲੈ ਕੇ ਮਾਮਾ ਜੀ ਉਹਨਾਂ ਤੋਂ, ਕਿ ਨਹੀਂ ਮਾਮਾ, ਪਹਿਲਾਂ ਜ਼ਰੂਰੀ ਹੈ, ਹੈਨਾ? ਪਰਮਿਸ਼ਨ ਲੈ ਕੇ ਫੈਮਿਲੀ ਬਲੌਗਿੰਗ ਦੀ ਤਰ੍ਹਾਂ ਆਪਾਂ ਨੇ ਕਰਨਾ ਹੈ। ਮਤਲਬ ਐਦਾਂ ਨਹੀਂ ਹੈ ਵੀ ਆਪਾਂ ਨੇ ਜ਼ਿਆਦਾ ਹੀ ਫੈਮਲੀਆਂ ਦਿਖਾਉਣੀਆਂ, ਆਪਣਾ ਦਿਖਾਵਾਂਗੇ। ਮਹਾਰਾਜ ਦਾ ਪ੍ਰਕਾਸ਼ ਕਰਾ ਰਹੇ ਹਾਂ ਜੀ, ਸ੍ਰੀ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪੈ ਰਹੇ ਹੈ। ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਰੂਟੀਨ ਦੇ ਵਿੱਚ ਚੱਲੂਗਾ, ਸੋ ਸਾਰਾ ਦਿਖਾਵਾਂਗੇ। ਹਰਿੰਦਰ, ਆ ਜਾ ਉਰੇ ਨੂੰ। ਨਾਨਕੇ ਮੇਰੇ ਬਈ ਨੇੜੇ ਹੀ ਆ। ਇੱਧਰ ਮਾਮਾ ਜੀ ਨੂੰ ਮਿਲੋ ਜੀ, ਆਜੋ। ਮੁਬਾਰਕਾਂ ਜੀ ਤੁਹਾਨੂੰ ਪਹਿਲਾਂ ਬਹੁਤ।
ਤੁਹਾਨੂੰ ਵੀ।
ਇਹ ਮਾਮਾ ਜੀ ਸਾਡੇ ਇੱਥੇ ਆ ਜੀ, ਕੈਮਰਾਮੈਨ ਸਾਡਾ ਕੈਨੇਡਾ ਵਾਲਾ। ਛੋਟੇ ਮਾਮਾ ਜੀ ਨੂੰ ਮਿਲਾਉਂਦੇ ਆ, ਉਹ ਕੈਨੇਡਾ ਦੇ ਸਾਡੇ ਬਾਹਰਲੇ ਸਿਟੀਜ਼ਨ ਆ ਸਾਰੇ। ਜਿੰਨੇ ਵੀ ਗੁਰਸੀਮਨ ਹੋਣੀ, ਸਾਰਿਆਂ ਨੂੰ ਅੱਜ ਆਪਾਂ ਇੰਟਰੋ ਕਰਾ ਦੇਣੀ ਹੈ, ਠੀਕ ਹੈ ਜੀ? ਹਾਂ, ਹਰਿੰਦਰ ਆ ਉਰੇ। ਲਓ ਜੀ, ਮੁੰਡਾ ਵਿਆਹ ਵਾਲਾ ਆ ਗਿਆ।
ਹਾਂਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੁਬਾਰਕਾਂ ਤੈਨੂੰ ਪਹਿਲਾਂ।
ਤੁਹਾਨੂੰ ਵੀ ਬਹੁਤ ਬਹੁਤ।
ਠੀਕ ਠਾਕ ਹੈ?
ਬਹੁਤ ਹਾਂਜੀ, ਹਾਂ, ਬਹੁਤ ਵਧੀਆ।
ਵਧੀਆ ਹੋ ਰਿਹਾ ਕਾਰਜ ਸਾਰਾ? ਠੀਕ ਹੈ। ਮੈਂ ਵੀ ਪਹਿਲਾਂ ਮਾਮਾ ਜੀ ਦੀ ਪਰਮਿਸ਼ਨ ਲਈ ਹੈ।
ਨਾ, ਠੀਕ ਹੈ ਜੀ।
ਠੀਕ ਹੈ ਨਾ ਜੀ, ਕਿਉਂਕਿ ਆਪਾਂ ਹੈਗੇ ਕੰਬਾਈਨਾਂ ਕਮੂਨਾਂ ਵਾਲੇ, ਟਰੈਕਟਰ ਵਾਲੇ ਜ਼ਿਆਦਾਤਰ, ਆਪਾਂ ਫੈਮਿਲੀ ਵਲੌਗਿੰਗ ਘੱਟ ਹੀ ਕਰੀ ਹੈ। ਸੋ ਹੁਣ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪੈ ਰਹੇ ਆ।
ਹਾਂਜੀ।
ਠੀਕ ਹੈ, ਇਹ ਤੋਂ ਬਾਅਦ ਫਿਰ ਅੱਜ ਆਪਣਾ ਮੇਲ ਦਾ ਪ੍ਰੋਗਰਾਮ ਅੱਜ ਹੈ ਜਾਂ ਉਹਦਾ ਮੈਨੂੰ ਜਾਗੋ ਦਾ ਦੱਸ ਕਿਵੇਂ ਹੈ?
ਅੱਜ ਵੀ ਹੈ।
ਠੀਕ ਹੈ।
ਕੱਲ ਨੂੰ ਵੀ ਹੈ।
ਠੀਕ ਹੈ, ਬਰਾਤ ਪਰਸੋਂ ਦੀ ਹੈ।
ਬਰਾਤ ਪਰਸੋਂ ਦੀ ਹੈ, 2 ਦਿਨ ਆਪਣੇ ਘਰੇ।
2 ਦਿਨ ਹੈ। ਅਸਲ 'ਚ 2 ਦਿਨ ਦਾ ਕਾਰਨ ਕੀ ਹੈ ਬਈ, ਆਪਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਆ। ਫੈਮਿਲੀ ਜੁਆਇੰਟ ਹੈ, ਜੁਆਇੰਟ ਫੈਮਿਲੀ ਹੋਣ ਕਰਕੇ ਮਾਮਾ ਜੀ ਉਵੇਂ ਹੀ ਰਿਸ਼ਤੇਦਾਰੀਆਂ ਵੱਧ ਜਾਂਦੀਆਂ, ਇਕੱਠ ਤਕਰੀਬਨ ਬਹੁਤ ਹੋ ਜਾਣਾ ਹਨਾ। ਮਾਮਾ ਜੀ ਦੀਆਂ ਫਿਰ ਬੜਾ ਵੀਰਾ ਵੀ ਵਿਆਹ ਵਾ।
ਅੱਜ ਕੁਛ ਮੇਨ ਜੇ ਪਿੰਡਾਂ
ਪਿੰਡ ਵੀ ਫਿਰ ਤਕਰੀਬਨ ਸਾਰੇ ਹੀ ਆ, ਹੁਣ ਪਿੰਡ ਦੇ ਗੱਭੇ ਆਪਣਾ ਘਰ ਹੈ ਤਾਂ ਸਾਰੇ ਹੀ।
ਪਿੰਡ ਵਾਲੇ ਹੋ ਗਏ।
ਹਾਂ, ਹਾਂ, ਹਾਂ।
ਕੱਲ ਨੂੰ ਟੋਟਲੀ ਰਿਸ਼ਤੇ ਰਿਸ਼ਤੇਦਾਰ।
ਬਸ, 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 ਬਿਲਕੁਲ, ਬਿਲਕੁਲ, ਬਿਲਕੁਲ। ਲਓ ਜੀ, ਇਹ ਮਾਮਾ ਜੀ ਸਾਡੇ ਬਾਹਰ ਦੇ ਕੈਨੇਡਾ ਦੇ ਸਿਟੀਜ਼ਨ ਹੈ, ਛੋਟੇ ਮਾਮਾ ਜੀ। ਮਾਮੇ, ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਹੋ?
ਠੀਕ ਹੈ ਪੁੱਤ।
ਬਹੁਤ ਸੋਹਣਾ ਹੋ ਰਿਹਾ ਜੀ ਕਾਰਜ।
ਹਾਂਜੀ, ਹਾਂਜੀ।
ਠੀਕ ਹੈ, ਅਸੀਂ ਮੱਥਾ ਟੇਕੀ ਜਾਂਦੇ ਫਿਰ। ਹਾਂਜੀ।
ਬੁਰਾ ਭਲਾ ਕਹੋ ਕਿਸਨੋ ਕਹੀਐ, ਬੁਰਾ ਭਲਾ ਕਹੋ ਕਿਸਨੋ ਕਹੀਐ, ਸਗਲੇ ਜੀ ਤੁਮਾਰੇ। ਜੇ ਧਿਆਵੈ ਤਾਂ ਸੇਵਾ।
ਸਰਦਾਰ ਜਗਤਾਰ ਸਿੰਘ ਸਾਰੇ ਪਰਿਵਾਰ ਨੇ ਇਕੱਤਰ ਹੋ ਕਰਕੇ ਆਪਣੇ ਪੁੱਤਰ ਹਰਿੰਦਰ ਸਿੰਘ ਦੇ ਵਿਆਹ ਕਾਰਜਾਂ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਕਾਰਜਾਂ ਦੀ ਸਫਲਤਾ ਵਾਸਤੇ ਆਪ ਜੀਆਂ ਦੇ ਮੁਬਾਰਕ ਚਰਨ ਪਰਸ ਕੇ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੇ ਮਨ ਵਿਸਰਾਮ ਦੇ ਮਹਾਂਵਾਕਾਂ ਅਨੁਸਾਰ ਸ੍ਰੀ ਸੁਖਮਨੀ ਸਾਹਿਬ ਜੀਆਂ ਦੇ ਜਾਪ ਕਰਵਾਏ। ਉਪਰੰਤ ਕਲਯੁਗ ਮਹਿ ਕੀਰਤਨ ਪ੍ਰਧਾਨਾ। ਲਿਆ ਹੋਇਆ ਕਦਮ ਗੁਰਮੁਖ ਜਪੇ ਲਾਏ ਤੇ ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਸਤਿਗੁਰੂ ਜੀ ਸੇਵਕ ਪਰਿਵਾਰ ਵੱਲੋਂ ਖੁਸ਼ੀਆਂ ਦੇ ਪਰਥਾਏ ਆਪ ਜੀਆਂ ਨੂੰ ਸੁੰਦਰ ਪੁਸ਼ਾਕੇ ਅਰਪਣ ਹੋਏ, ਅੰਗੀਕਾਰ ਕੀਤੇ ਲੋੜ ਪੈਣ ਤੇ।
ਗੋਗੀ ਹੁਣ ਖਾ ਰਿਹਾ ਰੋਟੀ ਹਜੇ। ਹੁਣ ਨੰਬਰ ਗੋਗੀ ਦਾ ਲਾਉਣਾ ਸੀ।
ਨਹੀਂ,
ਨਹੀਂ ਗੱਲ ਸੁਣ, ਜੇ
ਗੋਗੀ ਬਾਈ ਜੀ, ਗੋਗੀ ਬਾਈ ਸਤਿ ਸ਼੍ਰੀ ਅਕਾਲ,
ਗੋਗੀ ਦਾ ਕੋਈ ਗੋਗੀ ਦਾ ਵਿਚਾਰਾ ਹਲੇ ਫ੍ਰੀ ਹੈ।
ਨਹੀਂ, ਗੱਲ ਛਿੜੀ ਆਪਣੀ
ਠੀਕ ਹੈ?
ਗੋਗੀ
ਤੇਰੇ ਮਾਮੇ ਨਾਲ,
ਲਓ ਜੀ, ਮਹਾਰਾਜ ਦਾ ਪ੍ਰਕਾਸ਼ ਹੋਣ ਤੋਂ
ਫ੍ਰੀ ਹੈ ਹਲੇ, ਗੋਗੀ ਦਾ ਕੋਈ ਮੈਟਰ ਨਹੀਂ ਇਹ ਚ।
ਤੇਰੇ ਮਾਮੇ ਨਾਲ ਮੇਰੀ ਗੱਲ ਛਿੜੀ
ਨਾ
ਬਾਅਦ ਦੇਖੋ ਜੀ, ਹੁਣ ਰਿਸ਼ਤੇਦਾਰ ਬੈਠੇ, ਹੁਣ ਸਾਰੇ ਗੱਲਾਂ ਬਾਤਾਂ ਚੱਲ ਰਹੀਆਂ।
ਆ। ਕਿ ਤੇਰਾ ਚਾਚਾ ਲੱਗਦਾ ਸਾਡਾ, ਮੇਰਾ ਵੀਰ ਲੱਗਦਾ, ਕਿਸੇ ਦਾ ਮਾਮਾ ਲੱਗਦਾ।
ਜਾਂ ਕੁਛ ਲੱਗਦਾ।
ਕਿਸੇ ਦਾ ਨਹੀਂ, ਸਾਡਾ ਲੱਗਦਾ।
ਐਸੇ ਕਿਹਾ ਵੀ ਦੇਖ, ਹਰੇਕ ਚੀਜ਼ ਦੇ ਦੋ ਪੱਖ ਨੇ।
ਉਦੋਂ ਹੀ ਲੱਗਦਾ ਹੈ।
ਇੱਕ ਤਾਂ ਔਨ the support ਹੋ ਜਾਂਦਾ ਕੰਮ, ਇੱਕ ਕਈ ਵਾਰ ਓਲੇ 'ਚ ਹੁੰਦਾ, ਇਹ ਓਲੇ ਵਾਲਾ ਹੈ। ਇਹ ਮੰਨਦਾ ਨਹੀਂ ਇਹ ਗੱਲ ਨੂੰ।
ਇੱਧਰ ਵੀ ਮਾਮਾ ਜੀ ਬੈਠੇ ਆ, ਰਿਸ਼ਤੇ ਰੁਸ਼ਤੇ ਦਾ ਕੰਮ ਚੰਗੀ ਪੱਧਰ ਤੇ ਕਰਾਉਂਦੇ ਆ।
ਉਹਦੇ ਨਾਲ ਹੈਗੇ।
ਮਾਮਾ ਜੀ, ਠੀਕ ਹੋ ਜੀ? ਅਸੀਂ ਹੱਸ ਦਿੱਤੇ
ਓਹੋ,
ਅਸੀਂ ਗੱਲਾਂ ਸੁਣ ਲਈਆਂ ਪਰ ਦੱਸ ਨਹੀਂ ਸਕਦੇ।
ਉਹ ਤਾਂ ਵਿਚਾਰੀ ਬੋਲਦੀ ਓ ਮਸੀ ਆ।
ਹਾਂ, ਇੱਧਰ ਸੁਣੋ, ਸੀਰੀਅਸ ਮੈਟਰ ਤੇ ਹੋ ਰਹੀ ਹੈ ਕਨਵਰਸੇਸ਼ਨ।
ਉਹ ਵੀਰੇ, ਜਿਹੜੇ ਸਾਹਮਣੇ ਚੁੱਪ ਹੁੰਦੇ ਨਾ, ਫਿਰ ਬਾਅਦ ਵਿੱਚ ਖੁੱਲਦੇ ਆ ਗੱਲੇ।
ਮੈਂ ਚੱਕ ਲੈ ਗਿਆ ਯਾਰ ਕੋਈ।
ਸਾਲੇ ਕੀ ਵਿੱਚ ਚੁੱਪ ਹੋਏ, ਹੋਰ ਆ ਜਾਣਗੇ।
ਜਿਹੜਾ ਬੰਦਾ ਚੁੱਪ ਰਹਿੰਦਾ, ਉਹ ਉਸੇ ਤੇ ਡਰਨਾ ਚਾਹੀਦਾ ਜ਼ਿਆਦਾ।
ਯਾਰ ਬੇਵਕੂਫੀ ਵਾਲੀ ਗੱਲਾਂ ਨਹੀਂ।
ਉਹ ਸਮਝਿਆ, ਦੇਖ ਵੀਰ, ਕਹਿੰਦਾ ਵੀ ਆਂਟੀ ਸਾਡੀ ਕੁਛ ਨਹੀਂ ਕਹਿੰਦੀ।
ਕੱਲ ਨੂੰ ਸ਼ਾਮ ਨੂੰ ਆਊਗੀ ਪਾਰਟੀ ਚ, ਤੂੰ ਪੁੱਛ ਲਈ
ਅੱਜ ਪਰ ਕਾਹਨੂੰ ਜ਼ੋਰ ਲਾਇਆ ਤਾ।
ਬਾ ਹਾਂ,
ਬਸ ਗੱਲ ਕਰ। ਹਾਂ, ਕੱਲ ਨੂੰ ਆਉਣਗੇ ਬਈ।
ਨਾ ਪੁੱਛਣਾ ਨਹੀਂ ਆਪਾਂ
ਕੱਲ ਨੂੰ ਅੰਕਲ ਆਊਗੀ ਉਹ ਸ਼ਾਮ ਨੂੰ ਪਾਰਟੀ 'ਚ, ਪੁੱਛ ਲਈ ਗੱਲ ਕਰ।
ਨਹੀਂ, ਅੱਜ ਇਕੱਲਾ ਹੀ ਆ ਗਿਆ ਮੈਂ।
ਹੂੰ।
ਤੇ ਸ਼ਰਮ ਤਾਂ ਨਹੀਂ ਆਉਂਦੀ ਕੋਈ।
ਨਾ
ਬੀਬੀ ਆਈ ਵੀ ਆ ਨਾਲ।
ਉਹ ਬੀਬੀ ਨੂੰ ਤਾਂ ਆਪਣੇ ਘਰੇ ਵੀ ਲੈ ਕੇ ਆਇਆ ਤੇ ਬਸ ਇਕੱਲਾ ਹੀ ਆ ਜਾਂਦਾ।
ਮਾਤਾ ਨਾਲ
ਨਾ ਨਾ, ਕੋਈ ਨਾ।
ਕੱਲ ਨੂੰ ਸਾਰੇ ਹੀ ਆਉਣਗੇ।
ਕਿਉਂ ਆਏ ਤੇ ਤੁਹਾਡੇ ਘਰੇ? ਤੇਰਾ ਦਿਮਾਗ ਸਹੀ ਹੈ?
ਕਿੱਦਣ?
ਹੂੰ, ਆਪਣੇ
ਹੋਰ
ਉਹ ਬਈ ਇਹ ਉਦਣ ਆਪਣੇ ਆਪ ਚੋਂ ਬਾਹਰ ਤਾਂ ਇਹ, ਇਹਨੂੰ ਕਿਤੇ
ਮਾਮਾ ਆਇਆ ਤਾ।
ਹਾਂ, ਉਹ ਭੈਣ ਚੋ ਵੱਡੀਆਂ ਪਾਰਟੀਆਂ ਦਾ
ਪਤਾ ਲੱਗਦਾ ਤਾਂ ਉਦਣ
ਇਹਨੂੰ ਦਿਖ ਨਹੀਂ ਰਿਹਾ ਤੈਨੂੰ ਕੁਛ।
ਬੜੀਆਂ ਪਾਰਟੀਆਂ ਏ।
ਸੰਧੂ ਵਾਰ ਮੈਂ ਤਾਂ
ਹਾਂ, ਨਿਭਾਉਣੀ ਪੈਂਦੀ ਆ, ਉਹ ਜ਼ਰੂਰੀ ਆ।
ਆਹੋ ਆਹੋ, ਉਹ ਵੀ ਨਿਭਾਉਣੀ ਪੈਂਦੀ ਹੈ। ਹਾਂ,
ਤੁਹਾਨੂੰ ਫੋਨ ਕਰਨਾ ਹੁਣੇ ਆਉਂਦੇ ਆਉਂਦੇ ਉਹਦੇ ਨਾਲ ਗੱਲ
ਉੱਧਰ ਦਾ ਭੈਣ ਚੋ
ਉਹ ਦੂਏ
ਹੁੰਦੀ ਆ।
ਨੇਤਾ ਨੇਤਾ ਬਣਿਆ ਵਾ ਤਾਂ।
ਦਿਖਦੇ ਨਹੀਂ, ਸਤਿੰਦਰ ਹੋਣੀ ਕਿੱਧਰ ਗਏ?
ਉਸ ਅੰਦਰ ਕਿ ਲੰਘ ਗਿਆ, ਉਹ ਗਿਆ ਵਾ
ਸਤਿੰਦਰ ਕਿੱਧਰ ਗਿਆ ਜੀ? ਗਿਆ ਵਾ ਯਾਰ, ਕੰਮ ਗਿਆ ਕਿਤੇ। ਅੱਛਾ, ਕੰਮ ਗਿਆ। ਇਹ ਲੋ, ਛੋਟੇ ਹੁੰਦੇ ਅਸੀਂ ਇੱਥੇ ਨੂੰ, ਮਤਲਬ ਪਹਿਲਾਂ ਉਰੇ ਨੂੰ ਰਸਤਾ ਹੁੰਦਾ ਤਾ ਜੀ, ਹਨਾ?
ਚੁੰਨੀ ਗਿਆ
ਪਹਿਲਾਂ ਵਾਲੀ ਜਿਹੜੀ ਰੌਣਕਾਂ ਤੀ ਅੱਜ ਤੋਂ 10 ਕੁ ਸਾਲ ਪਹਿਲਾਂ ਵਾਲੀਆਂ
ਉਹਨਾਂ ਨੂੰ ਥੋੜੀ ਪਤਾ, ਉਹਨਾਂ ਨੂੰ ਪੁੱਛੋ।
ਨਾ।
ਨਾ, ਪ੍ਰਾਹੁਣੇ ਸਾਹਿਬ ਨੂੰ ਤਾਂ ਮੈਂ ਦੱਸ ਰਿਹਾ ਹਾਂ ਵੀ ਇੱਥੇ ਨੂੰ ਰਸਤਾ ਹੁੰਦਾ ਤਾ।
ਬਾਈ ਜੀ, ਸਾਡੇ ਕੋਲੇ ਤੇਰੀ ਮੁੱਛਾਂ ਬਟੇ ਦੇਣ ਲੱਗਿਆ ਤੂੰ।
ਜਾਂ ਛੋਟਾ ਜਿਹਾ
ਰੋਣਾ ਜੀ, ਮੈਂ ਵੀ ਤੁਹਾਡਾ ਜੱਦਾ ਜਾਂ ਤੇਰੇ ਮੁੱਛ ਨਹੀਂ ਦੀ।
ਮੁੱਛ ਨਹੀਂ ਤੀ ਜ਼ਿਆਦਾ, ਤੂੰ ਛੋਟਾ ਜਿਹਾ ਹੀ ਤਾਂ ਇੱਥੇ ਆਇਆ ਘਮੀਰੀ ਜਿਵੇਂ ਨੂਨਾ ਫਿਰਦੀ ਤੇ ਆਏ ਫਿਰਦਾ
ਹਾਂ,
ਰਸਤਾ ਇੱਥੇ ਨੂੰ ਇੱਧਰ ਨੂੰ ਹੁੰਦਾ ਤਾ,
ਹੁੰਦਾ।
ਹਾਂ ਜੀ, ਆ ਇੱਥੇ ਨੂੰ।
ਇੱਧਰ ਨੂੰ ਗਲੀ ਚ ਹੁੰਦਾ ਤਾ।
ਬਿਲਕੁਲ ਬਿਲਕੁਲ। ਇੱਧਰ ਬਾਪੂ ਦਾ ਕਮਰਾ ਪਹਿਲਾਂ ਦੀ
ਮੈਂ ਮੈਨੂੰ
ਆ ਤਾਂ ਬਾਅਦ ਚ,
ਇੱਧਰ ਹੈ,
ਇਹ ਰਸਤੇ ਦਾ ਪਤਾ,
ਆ ਤਾਂ ਜਗ੍ਹਾ ਲੈ ਕੇ ਬਾਅਦ ਚ ਕੱਢਿਆ।
ਆ ਤਾਂ ਬਾਅਦ ਚ ਕੱਟਿਆ ਇੱਧਰ। ਹਾਂ,
ਮੈਨੂੰ ਇਹ ਰਸਤੇ ਦਾ ਪਤਾ।
ਅੱਛਾ ਜੀ।
ਆ ਤਾਂ ਬਾਅਦ ਚ ਕੱਢਿਆ, ਜਗ੍ਹਾ ਲਈ ਬਹੁਤ ਔਖੀ।
ਪੂਰੀ ਪਹਿਲਾਂ ਵਿਹੜੇ 'ਚ ਇੱਥੇ ਸੌਂਦੇ ਹੁੰਦੇ ਤੇ ਪੱਖਾ ਲੱਗਿਆ ਵਾ ਹੁੰਦਾ ਤਾਂ ਦੇਖ ਲਓ ਪੁਰਾਣੇ ਘਰ ਨੂੰ ਕਿਵੇਂ ਰੈਨੋਵੇਟ ਕਰਕੇ ਕਿੱਦਾਂ ਕਿੱਦਾਂ ਨਾ ਬਣਾ ਲਿਆ। ਹਰਿੰਦਰ, ਉਰੇ ਆ, ਉਹ ਗੱਲ ਸੁਣ, ਇੱਕ ਸੁਣ ਕੇ ਜਾ, ਇੱਕ ਇੱਕ ਤਾਂ ਸੁਣ ਲੈ, ਇੱਕ ਮਿੰਟ।
ਉਹ ਇੱਕ ਮਿੰਟ ਸੁਣਤਾ ਜਾ।
ਕੱਲ ਮੈਂ ਮੋਗਰੀ ਮਾਰੀ ਤੇ ਇਹਦੇ ਇੱਕ ਵਾਰ ਬੈਟ ਬਾਲ ਖੇਡਦੇ ਨੇ, ਉਹ ਨਿਸ਼ਾਨ ਦਿਖਾਉਣਾ ਤਾਂ ਅੱਜ ਵੀ ਪਿਆ
ਅਜੇ ਨਹੀਂ ਆਉਂਦਾ।
ਚੱਲ ਉਹਦਾ ਚੱਲਦਾ ਰਹਿੰਦਾ।
ਇੱਥੇ ਜੜੀ ਦੀ ਇਹਦੇ ਹਰਿੰਦਰ ਦੇ ਉਹਨੇ, ਕਿਉਂਕਿ ਅੱਜ ਵੀ ਪਿਆ ਹੋਊਗਾ ਦੇਖੀ ਮੱਥੇ 'ਚ ਇਹਦੇ ਟੈਂਟ। ਅਸੀਂ ਬੈਟ ਬਾਲ ਖੇਡਦੇ ਤੇ।
ਪਰ ਆਹ ਦੇਖ ਨਵਾਂ ਸਿਸਟਮ, ਖੀਰੇ ਨਾਲ ਸਬਜ਼ੀਆਂ ਐ ਖਾ ਹੁੰਦੀ ਜੇ ਚਮਚਾ ਨਾਲ।
ਸਿਆਣੇ ਬੰਦੇ ਦੀ ਹੈ, ਸਿਆਣਾ ਬੰਦਾ ਹੈ।
ਇਹ ਨਾ ਟਾਈਮ ਟਪਾਉਣਾ ਹੁੰਦਾ, ਹੁਣ ਤਾਂ ਮੈਂ
ਹਾਂ,
ਇਹ ਨਵੇਂ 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 ਤਰੀਕੇ
ਜਾਊਂਗਾ ਚਮਚਾ ਲੈ ਕੇ ਆਉਂਗਾ, ਮੈਂ ਪਲੇਟ ਰੱਖ ਕੇ ਆ ਜਾਣਾ।
ਤੁਹਾਡਾ ਮਾਸੜ ਤਾਂ ਸਾਡੇ ਸਿੰਪਲ ਜਿਹੀ ਫਿਰਦਾ ਕਰ ਦੂ ਭੁੱਲ ਜਾ।
ਕੱਢਦਾ।
ਨਹੀਂ ਹਲੇ ਦੁਪਹਿਰ ਹੈ, ਗਰਮੀ ਬਹੁਤ ਹੈ, ਉਹੀ ਗਰਮੀ ਖਾ ਗਿਆ ਔਖਾ ਹੋ ਜੂ ਹੈ
ਇਹ ਨਹੀਂ ਕਰੇ ਕਰਿਆ ਹੋਣਾ ਮੈਨੂੰ ਤਾਂ ਲੱਗਦਾ।
ਨਾ ਨਾ,
ਨਾ ਨਾ ਜੀ, ਰੋਟੀ ਖਾ ਕੇ ਆਏ ਜੀ।
ਨਾ। ਗਰਮੀ ਬਹੁਤ ਆ, ਹੋਊਗੇ ਸਾਰੇ ਗਰਮ ਕਰਨੇ ਅੱਜ ਆਪਾਂ ਨੇ, ਸਾਰੇ ਫੁੱਲ ਗਰਮ ਕਰਨੇ
ਇਹ ਤਾਂ ਰੋਟੀ ਖਾ ਕੇ ਆਏ ਆ। ਹਾਂ।
ਨਹੀਂ ਬਈ
ਅੱਜ। ਪਰੌਣਾ ਵੀ ਨਹੀਂ ਜਾਣ ਦੇਣਾ ਏਦਾਂ ਸੁੱਕਾ ਨਹੀਂ ਜਾਣ।
ਨਹੀਂ ਓਏ ਬਾਈ ਦਾ ਉਹ ਬਾਈ ਕਹਿੰਦਾ ਖੜ ਜਾ ਖੜ, ਕਹਿੰਦਾ ਹੁਣ ਮੈਂ ਰੋਟੀ ਵਾਲੀ ਨੂੰ ਕਹਿੰਦਾ ਖੜ ਜਾ, ਕਹਿੰਦਾ ਰੋਟੀ ਖਾ ਲੈਣ ਬਾਅਦ ਵਿੱਚ ਦੇਖਦੇ।
ਬਾਅਦ ਚ ਦੇਖਦੇ ਆ।
ਨਹੀਂ ਵੀ ਐ ਦੱਸੋ ਮੈਨੂੰ, ਚਲ ਆਪਾਂ ਹੁਣ ਪੀਂਦੇ ਨਹੀਂ, ਰੋਟੀ ਤੇ ਪਹਿਲਾਂ ਹੀ ਕਾਹਤੇ ਪੀਂਦੇ ਆ, ਬਾਅਦ ਮੈਂ ਕਾਹਤੇ ਨਹੀਂ ਪੀਂਦੇ?
ਮੈਂ ਕਿਹੜਾ ਪੀਣਾ ਜਿਹੜਾ ਮੈਨੂੰ ਪੁੱਛਦਾ?
ਇਹ ਕਿਆ ਸੀਨਾ ਵੀ
ਮੈਂ ਵੀ ਨਹੀਂ ਪੀਂਦਾ।
ਪੀਣੀ ਵਾਲੇ ਪੁੱਛੋ ਬਈ, ਇਸ ਤਾਂ ਪੀਣ ਵਾਲੇ,
ਪੀਣੇ ਨੂੰ ਪੁੱਛ,
ਆਪਾਂ ਤਾਂ ਤਿੰਨੇ ਖਾਤਰ, ਅਸੀਂ ਤਾਂ ਤਿੰਨੇ ਖਾਤਰ ਵਾਲੇ ਹੋ ਗਏ।
ਜਾਂ ਪੀਏ ਤੇ ਬਾਅਦ ਪੁੱਛਿਓ।
ਅਸੀਂ ਤਾਂ ਪੀਣ ਵਾਲੇ ਹੈ ਨਹੀਂ।
ਦੇਖੋ, ਬਣਾ ਵੀਡੀਓ ਬਣਾਉਂਗਾ।
ਮੈਂ ਉਹ ਨਹੀਂ ਮੰਨ ਕੇ ਦਿੰਦਾ।
ਹਾਂ, ਤੇ ਪੀਣ ਵਾਲੇ ਹੈ ਹੀ ਨਹੀਂ।
ਲੈ।
ਪੀਣੇ ਵਾਲੇ ਨੂੰ ਬਈ ਪੁੱਛਣਾ ਪੈਣਾ।
ਪੀਣੀ
ਨਹੀਂ
ਐ ਰੱਖਣਾ, ਹੱਥ ਉੱਤੇ
ਨਹੀਂ, ਨਹੀਂ
ਯਾਰ, ਵੈਸੇ ਬਣਦੀ ਤਾਂ ਹੈ ਬਈ ਰੋਟੀ ਦੇ ਪਹਿਲਾਂ ਕਾਹਤੇ।
ਨਾ ਮਾਰ ਦੇ।
ਰੋਟੀ ਖਾ ਕੇ ਪੀਣੀ ਚਾਹੀਦੀ,
ਰੋਟੀ ਦਾ ਅਸਲ 'ਚ ਮੈਂ ਤੁਹਾਨੂੰ ਦੱਸਦਾ, ਚਲੋ ਜਿੱਥੇ ਤੱਕ ਮੇਰਾ ਤਜਰਬਾ, ਮੈਂ ਵੀ ਤੁਹਾਨੂੰ ਦੱਸਦਾ
ਖਾਲੀ ਪੇਟ ਨਹੀਂ ਪੀਣੀ ਚਾਹੀਦੀ।
ਲੋਟ ਹੋ ਕੇ ਖੜ ਜਾ।
ਮੇਰੀ ਇੱਕ ਗੱਲ ਸੁਣੋ, ਤੂੰ ਪਤਾ ਹੀ ਕਾਹਤੇ ਕਰਨਾ ਹੈ,
ਇਹਨੂੰ ਪਤਾ ਹੋਊ ਹਰਿੰਦਰ ਜਦ ਵੀ ਪੀਣੀ ਹੋਣੀ
ਨਹੀਂ ਯਾਰ ਸੁਣ,
ਕਿਆ ਜਾਂਦਾ ਪੀਣੀ ਨਹੀਂ।
ਇਹ ਵੀ ਗੱਲ ਹੈ।
ਇੱਕ ਮਿੰਟ,
ਪੁਆਇੰਟ ਹੈ, ਪੁਆਇੰਟ।
ਤੈਂ ਪਤਾ ਕਰਕੇ ਕਿਆ ਲੈਣਾ, ਮੈਨੂੰ ਇਹ ਗੱਲ ਦੱਸ ਪਹਿਲਾਂ।
ਸਾਰੇ ਨੂੰ ਤਜਰਬਾ ਤਾਂ ਚਾਹੀਦਾ ਨਾ ਜ਼ਿੰਦਗੀ 'ਚ ਹਰੇਕ
ਜਦ
ਉਹ ਇਹਨੇ
ਚੀਜ਼ ਦਾ ਨੌਲੇਜ।
ਤੈਂ ਪੀਣੀ ਹੀ ਨਹੀਂ,
ਉਹ ਖਾ, ਇੱਕ ਇੱਕ ਮਿੰਟ, ਇੱਕ ਮਿੰਟ,
ਤਾਜ, ਪਾਣੀ ਦੇ ਕੇ ਗਲਾਸ।
ਨਹੀਂ
ਖਬਰ ਹੈ, ਇੱਕ ਮਿੰਟ,
ਜਾਂ ਤਾਂ ਤੂੰ ਕਹਿ ਵੀ
ਮੈਂ
ਖਬਰ ਹੈ ਇਹਨੇ
ਪੀਣੀ ਆ, ਮੈਂ ਤੈਨੂੰ
ਪੁੱਛ ਰਿਹਾ
ਉਹ ਖੜ ਜਾ, ਖੜਤਾ ਯਾਰ, ਇਹਨੇ ਖਾਣਾ ਪੀਣ ਲੱਗਣਾ ਹੋਵੇ।
ਦੱਸ ਦਿੰਦਾ।
ਜੀ,
ਮੇਰੀ ਗੱਲ ਸੁਣ, ਤੂੰ ਅੱਜ ਪੀ, ਤੈਨੂੰ ਸਾਰੀ ਕੱਲੀ ਕੱਲੀ ਡਿਟੇਲ ਸਮਝਾ ਦਾਂਗੇ ਵੀ ਰੋਟੀ ਤੋਂ ਪਹਿਲਾਂ ਕਦੇ ਵੀ ਨਹੀਂ।
ਮੈਂ ਲਾਇਸੈਂਸ ਲੈ ਲਿਆ
ਮੇਰੀ ਗੱਲ ਸੁਣ ਲੈ, ਜਿੱਦਣ ਦੇਖਣ ਗਏ ਤੇ, ਜਿੱਦਣ ਦੇਖਣ ਗਏ ਤੇ ਕਿਆ ਕਹਿੰਦੇ, ਮੁੰਡਾ ਕੁਝ ਖਾਂਦਾ ਪੀਂਦਾ ਨਹੀਂ।
ਉਹਦਾ ਤੇਰੀ ਗੱਲ ਠੀਕ ਹੈ, ਲਾਇਸੈਂਸੀ ਵਾਲੇ ਵੀ ਲੱਗ ਜਾਂਦੇ ਆ।
ਵੀਰ ਜੀ, ਦੋ ਟਾਈਮ
ਗਾਡੀ ਵਾਰ ਤੋਂ
ਪਰਾਉਣਾ ਗੱਲ ਕਿਵੇਂ ਕਰ ਰਿਹਾ ਜੀ?
ਹਾਜ਼ਰੀ ਸਾਈਨ ਕਰਕੇ ਆਉਂਦੇ ਆ।
ਤਾਜਾ ਕੁਰਸੀ ਨੂੰ ਉਰੇ ਨੂੰ ਕਰੀ।
ਇੱਧਰ ਹੋ ਕੇ ਬਣਾ।
ਹੈਲੋ, ਦੋ ਟਾਈਮ ਸਾਈਨ ਕਰਕੇ ਆਉਂਦੇ ਆ, ਪੁੱਛ ਲੈ ਵੀਰ ਨੂੰ।
ਪਰ ਜਣੀ ਤੇਰੀ ਗਰੰਟੀ ਵਾਰੰਟੀ ਲਮਸਮ ਹੋਈ ਵੀ ਆ।
ਗਰੰਟੀ ਨਾ ਅਸੀਂ ਬਾਈ
ਸੀਜ਼ਨ ਸੀਜ਼ਨ ਦੀ ਨਹੀਂ ਹੈਗੀ, ਸੀਜ਼ਨ ਸੀਜ਼ਨ ਦੀ ਨਹੀਂ ਹੈਗੀ।
ਜੈਨੂਇਨ ਕੰਪਨੀ ਦੇ ਪਾਰਟ ਬਣੇ ਹੋਏ ਆ, ਗਰੰਟੀ ਨਾਲ ਆਉਂਦੀ ਆ।
ਪੂਰੇ ਸਾਲਾਂ ਦੀ ਜਦ ਤੱਕ ਐ ਬੁੜਾ ਨਹੀਂ ਹੁੰਦਾ ਕੰਮ।
ਇੱਧਰ ਨੂੰ ਪੁੱਤ, ਸਾਰਿਆਂ ਨੂੰ ਆਉਣਾ ਚਾਹੀਦਾ ਵਿੱਚ। ਇੱਧਰ ਨੂੰ ਮਾੜਾ ਜਿਹਾ। ਇੱਥੇ ਤੇ ਬਣਾ।
ਨਹੀਂ ਦੇਖ ਯਾਰ, ਮੈਂ ਵੈਸੇ ਪੁੱਛਿਆ, ਮੈਂ ਆਪਣੇ ਨੌਲੇਜ ਬਾਰੇ ਪੁੱਛਿਆ।
ਇੱਥੇ ਤੇ।
ਸਾਹਿਬ ਜਿਹੜੇ ਗਿਆਨੀ ਚ ਇਹਨੇ ਨੌਲੇਜ ਲੈਣੀ ਨਹੀਂ
ਠੀਕ ਬਣਦੀ ਆ।
ਉਹਨੂੰ ਨੌਲੇਜ ਚਾਹੀਦੀ ਨਹੀਂ ਇਹ
ਚਾਹੀਦੀ।
ਯਾਰ ਹੱਦ ਹੋ ਗਈ
ਯਾਰ, ਤੇਰਾ ਮੈਟਰ ਹੀ ਨਹੀਂ, ਕਮਾਲ ਆ।
ਨਾ ਹੋਵੇ। ਹੁਣ ਤੁਸੀਂ ਕਿਤਾਬਾਂ ਪੜ੍ਹਦੇ ਆ, ਉਹ ਤੁਸੀਂ ਕਿਤਾਬਾਂ ਪੜ੍ਹਦੇ ਆ, ਉਹਦੇ ਵਿੱਚ ਤੁਸੀਂ ਮੂਲਿਆਂ ਦਾ ਇਤਿਹਾਸ ਪੜ੍ਹਦੇ ਆ, ਆਪਾਂ ਦਾ ਮੈਟਰ ਆਪਣਾ ਨੌਲੇਜ ਤਾਂ ਚਾਹੀਦਾ ਨਾ ਬਈ।
ਅਸੀਂ ਤਾਂ ਲੈਂਦੇ ਨਹੀਂ ਨੌਲੇਜ।
ਉਹ ਪਹਿਲਾਂ ਹੀ ਕਾਹਦੇ ਪੀ ਜਾਂਦੀ ਆ, ਬਾਅਦ ਮਾ ਕਾਹਦੇ ਨਹੀਂ ਪੀਂਦੀ?
ਉਹਦਾ ਮੈਂ ਦੱਸ,
ਬਾਅਦ ਚ ਉਲਟੀ
ਉਹ ਆ ਜਾ।
ਉਲਟੀ ਆਉਂਦੀ ਹੈ, ਆਉਂਦੀ ਹੈ।
ਕਿ ਤੈਨੂੰ ਕਿਵੇਂ ਪਤਾ ਵੀ ਇਹ ਗੱਲ ਦਾ?
I have experience too much.
ਅੱਛਾ।
ਇਹ ਪੀਂਦਾ ਰਿਹਾ ਕਦੇ ਕਦੇ।
ਥੋੜੀ ਥੋੜੀ। ਹੁਣ ਅੱਜ ਮੈਂ ਹੁਣ ਟੈਸਟ ਕਰਾਉਣਾ ਆਪਣਾ। ਮਾਮਾ ਮੈਨੂੰ ਮੈਂ ਸ਼ਾਮ ਦੀ ਤਿਆਰੀ ਹੋ ਰਹੀ ਹੈ ਜੀ। ਲਓ ਜੀ, ਮਾਮਾ ਜੀ ਉਹਨਾਂ ਨੇ ਛੋਟੀ ਤੇ ਛੋਟੀ ਚੀਜ਼ ਵੀ ਘਰੇ ਤਿਆਰ ਕਰੀ ਹੈ। ਸਭ ਮਠਿਆਈਆਂ ਘਰੇ ਬਣਾਈਆਂ ਨੇ, ਸਭ ਤਰ੍ਹਾਂ ਦੀਆਂ।
ਹੁਣ ਤੋਂ ਬਾਅਦ ਫੇਰ ਪਲਾਟ ਤੇ ਕਬਜ਼ਾ ਹੁੰਦਾ ਵੀਰੇ।
ਹਾਂ, ਪਲਾਟ ਤੇ ਤਾਂ ਹੁੰਦਾ ਬਿਆਨਾ ਤਾਂ ਲੱਗਦਾ ਹੀ ਐ, ਸਰੂਪਾ ਪਾ ਕੇ ਬਿਆਨਾ ਤਾਂ ਕਰਦਾ ਤੂੰ।
ਜਦ ਤੱਕ ਰਜਿਸਟਰੀ ਨਹੀਂ ਹੁੰਦੀ ਅਸੀਂ ਨਹੀਂ ਕਰ ਸਕਦੇ। ਨਾ ਨਹੀਂ ਤੂੰ ਡਰੀ,
ਹਾਂ,
ਇਹ ਤਾਂ
ਮੈਂ ਤੇਰੇ ਨਾਲ
ਕਰੋ
ਗੱਲ ਗਲਤ
ਰਜਿਸਟਰੀ ਜਦੋਂ ਤਹਿਸੀਲਦਾਰ
ਕਰੋ ਕਰੋ ਕਰੋ, ਨਵੇੜੋ ਗੱਲ।
ਇਹ ਤਾਂ ਗੱਲ ਗਲਤ।
ਦੇਖ ਵੀ ਸਾਡੀ
ਜਦੋਂ
ਨਹੀਂ ਦੇਖ,
ਨਹੀਂ ਨਹੀਂ
ਨਹੀਂ
ਇਹ ਮੇਰੀ ਹਾਂ ਚ ਹਮ ਲਾਊਗਾ, ਤੁਸੀਂ ਜ਼ੋਰ ਲਾ ਲਓ।
ਦੇ ਪਾਰਟੀ ਬਦਲ ਗਿਆ,
ਉਹ ਤੇਰਾ ਘਾਟਾ ਹੈ,
ਸ਼ੁਰੂ ਤੋਂ
ਬਦਲ ਗਿਆ ਪਾਰਟੀ
ਤੇਰਾ ਘਾਟਾ ਹੈ,
ਦੇਖ
ਆ, ਬਦਲ ਗਿਆ ਪਾਰਟੀ।
ਤੇਰਾ ਘਾਟਾ, ਤੈਨੂੰ ਤਾਂ
ਬੇਸਬਰ ਨਾਲ
ਹਾਂ,
ਮਿਲਣੀ ਕਰਨ ਨੂੰ ਫਿਰਦੇ।
ਇਹ ਹੈ ਬਾਈ ਸਾਡੇ ਮਾਮਾ ਜੀ ਦਾ ਬੜਾ ਮੁੰਡਾ ਕੈਨੇਡਾ ਤੋਂ, ਸਾਡਾ ਗੁਰਿੰਦਰ ਵੀਰ,
ਲੈ ਪਰੋਣਾ ਨੂੰ ਦੁੱਖ ਦਾ
ਨਾ ਨਾ
ਬੜਾ ਗੁਰਿੰਦਰ ਵੀਰ।
ਪਰੋਣੇ ਦੀ ਟੈਨਸ਼ਨ ਨਹੀਂ
ਪ੍ਰਾਹੁਣਾ ਕਿੱਥੇ ਜਾਊਗਾ?
ਹਾਂ, ਨਾ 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 ਨਾ
ਲੈ
ਨਹੀਂ,
ਨਾ।
ਮਸਾਂ ਤਾਂ ਫਸਿਆ ਇਹ।
ਮੈਨੂੰ ਬੜਾ ਇੰਤਜ਼ਾਰ ਦਾ ਇਹ ਬੰਦੇ ਦਾ, ਸਾਡਾ ਬੜਾ ਜ਼ੋਰ ਲੱਗਿਆ
ਹਾਂ,
ਲੈ, ਸਾਡਾ ਬੜਾ ਜ਼ੋਰ ਲੱਗਿਆ।
ਨਹੀਂ, ਅੱਜ ਤਾਂ ਚੱਲ ਨਾਲ ਬਿਠਾ ਲਿਆ, ਪਰਸੋਂ ਨੂੰ ਕਿੱਥੇ ਨਾਲ ਬਿਠਾਏਂਗਾ ਫਿਰ ਇਹਨੂੰ?
ਬਾਈ ਜੀ। ਇਹਦੇ ਪਿੱਛੇ ਮੈਂ ਚੌਂਕੀਆਂ ਭਰੀਆਂ, ਬੰਦਾ ਸਬੂਤ ਪੇਸ਼ ਕਰ ਦਿੰਦੇ ਆ।
ਪਰਸੋਂ ਨੂੰ ਜ਼ੋਰ ਲਾ ਲਈ ਤੇਰੇ ਨਾਲ।
ਕਿਹੜੀ ਚੌਂਕੀ 'ਚ ਗਏ ਤੂੰ?
ਤੇਰੇ ਪਿੱਛੇ ਭਰ ਰਹੇ ਹੁਣ, ਕੋਈ ਟੈਨਸ਼ਨ ਨਾ ਲੈ, ਹੁਣ ਤੇਰੀਆਂ ਚੌਂਕੀਆਂ ਭਰਦਾ
ਨਹੀਂ ਭਰਦਾ ਤੂੰ, ਨਹੀਂ
ਹੁਣ ਗੋਗੀ ਵਰਵਾਲੀ
ਤੂੰ ਸੱਚੇ ਦਿਲੋਂ ਨਹੀਂ ਭਰ ਰਿਹਾ, ਤੂੰ ਸੱਚੇ
ਭਰਦਾ ਤੂੰ। ਹਾਂ, ਤਾਂ
ਦੱਸ
ਦਿਲੋਂ ਨਹੀਂ ਭਰ।
ਹੀ ਨਹੀਂ ਕੋਈ
ਤੂੰ ਪਤਾਸੇ ਸੁੱਖੇ ਪੁੱਛ ਕਾ ਪਤਾਸੇ ਸੁੱਖੇ।
ਵੀਰ ਮੰਨਦੇ ਫਿਰ। ਹੈਲੋ ਬਾਈ ਜੀ, ਕਿਆ ਕਿਹਾ ਤੁਹਾਨੂੰ ਉੱਥੇ ਬੈਠੇ ਨੇ ਵੀਰ?
ਉਹ ਕਹਿੰਦੇ
ਕਹਿ ਕਹਿ
ਹਾਂ,
ਉਹ ਜਿਹੜੇ ਬਾਬੇ ਕੋਲੇ ਜਾਂਦਾ ਤਾਂ ਉਹ ਬਾਬਾ ਮਰ ਗਿਆ ਨਾ।
ਤਾਂ ਹੀ ਤੇਰਾ ਹਲ।
ਗੋਗੀ ਦੇ ਰਿਸ਼ਤੇ ਦੀ ਗੱਲ ਹੋ ਰਹੀ ਆ, ਹੋ ਰਹੀ ਆ ਗੋਗੀ। ਹਾਂ,
ਇੱਕ ਮਿੰਟ, ਉਹ ਜਿਹੜੀ ਮੈਂ ਗੱਲ ਕਹੀ ਤੇ ਉੱਥੇ ਬੈਠੇ ਤੁਸੀਂ ਕਹਿੰਦੇ ਨਹੀਂ ਨਹੀਂ, ਹੋ ਗਈ ਸੱਚ?
ਉਹ ਜਮੈਣ ਗੁੰਮ ਹੋ ਗਈ ਜਿਹੜੀ ਲਿਆ ਤਾਂ ਕਹਿੰਦੇ।
ਬੰਦਾ ਮੂੰਹੋਂ ਬੋਲ ਗਿਆ ਕਿ ਨਹੀਂ?
ਉਹ ਵੀ ਤੂੰ ਸੱਚੀ ਦਿਲੋਂ
ਕਿਵੇਂ ਕਹਿੰਦਾ ਤੂੰ ਚੌਂਕੀ
ਨਾ ਤਾਂ ਦਿਲ ਤੇ
ਭਗਤੀ ਕਰੀ ਨਹੀਂ।
ਪਿੱਛੇ ਜ਼ੋਰ ਭਰ ਰਿਹਾ,
ਕੋਈ ਸੁੱਖ ਸੁੱਖੀ ਕੋਈ
ਨਹੀਂ, ਸੱਚੇ ਦਿਲੋਂ ਭਗਤੀ ਕਰੀ ਹੁੰਦੀ ਅੱਜ ਆ ਦਿਨ ਨਹੀਂ ਦਾ ਆਉਂਦਾ।
ਮੈਂ ਤੈਨੂੰ ਕਹੀ ਨਾ ਵੀਰ। ਉਹ ਦੇਖ
ਬਾਬਾ ਵੀ ਨਾ ਮਰਦਾ, ਕਿਆ ਪਤਾ ਬਾਬੇ ਦੀ ਸੁੱਖ ਸੁੱਖ ਲਈ ਹੋਵੇ ਜਿਹੜਾ ਗੱਡੀ ਚੜਾਤਾ
ਆ ਤੈਨੂੰ ਚੜਨਾ ਨਹੀਂ ਦਾ।
ਬਾਬਾ ਹੀ ਗੱਡੀ ਚੜਾ,
ਪੂਰੀ ਲਾਈਨ ਪੈਂਦੀ ਆ ਰਹੇ, ਕੱਲ ਤੇ
ਹੈ।
ਬਾਬਾ ਹੀ ਗੱਡੀ ਚੜਾ।
ਹੋਰ ਜ਼ੋਰ ਲਾਉਂਗਾ।
ਰਿੰਦਰ ਬਾਬਾ ਵੀ ਫਿਰ ਪ੍ਰਾਹੁਣੇ ਨਹੀਂ ਮਾਰਿਆ।
ਨਹੀਂ ਹੁਣ 2 ਦਿਨ, ਸੁਣ, 2 ਦਿਨ ਇੱਧਰ ਦੇ ਦੇ, 2 ਦਿਨ ਤੋਂ 8ਵੇਂ ਦਿਨ ਬਾ ਕੰਮ ਹੋ ਜਾਊਗਾ।
ਬਾਬਾ ਹਾਂ, ਬਾਬੇ ਦਾ, ਬਾਬੇ ਦਾ।
ਠੀਕ ਹੈ ਵੀਰ,
ਬਾਬੇ ਦਾ ਹੀ ਹੋਊਗਾ ਜੈਨੀ ਮੰਨਤਾ ਮੰਨਣੀ ਆ।
ਬਾਬੇ ਦੇ ਕਰੂੰਗੇ ਅਸੀਂ ਫਿਰ ਕਰਨਾ ਹੁਣ ਏਦਾਂ ਕੰਮ, ਠੀਕ ਆ?
ਨਹੀਂ ਨਹੀਂ ਨਹੀਂ
ਹਾਂ ਹਰਿੰਦਰ, ਮੈਂ ਛੋਟੇ ਹੁੰਦੇ ਦੀਆਂ ਗੱਲਾਂ ਕਰਦੇ ਤੇ।
ਨਹੀਂ ਨਹੀਂ।
ਹਾਂ ਠੀਕ ਹੈ ਜੀ, ਠੀਕ ਹੈ ਮਾਮਾ ਜੀ। ਹਾਂ
ਬਾ ਥੱਲੇ ਗਾ।
ਬਾਈ ਜੀ, ਸਾਡਾ ਬਾਈ ਬੜਾ ਵੀਰ ਸਾਡਾ, ਠੀਕ ਹੈ।
ਸਤਿ ਸ਼੍ਰੀ ਅਕਾਲ।
ਤੂੰ ਰੈਡੀ ਨਹੀਂ ਹੋਇਆ ਹਲੇ?
ਬਹੁਤ ਵਧੀਆ ਬਾਈ। ਮੈਂ ਬਸ ਵੀਰੇ ਰੈਡੀ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਹਰਿੰਦਰ ਠੀਕ ਰਿਹਾ?
ਬਹੁਤ ਵਧੀਆ ਜੀ।
ਲਓ ਜੀ ਮਿੱਤਰੋ, ਰੈਡੀ ਹੋ ਕੇ ਦੁਆਰ ਤੇ ਪਹੁੰਚ ਚੁੱਕੇ ਹਾਂ। ਸ਼ਾਮ ਦਾ ਪ੍ਰੋਗਰਾਮ ਹੈ, ਰਿਸੈਪਸ਼ਨ ਆਪਣੀ 2 ਦਿਨ ਹੈ ਘਰੇ, ਅੱਜ ਪਿੰਡ ਪਿੰਡ ਦੇ ਜਿੰਨੇ ਵੀ ਹੈ, ਠੀਕ ਹੈ।
ਹਾਂਜੀ, ਅੱਜ ਕੱਲ ਨੂੰ ਵੀ ਘਰੇ ਆ। ਹਾਂ, ਕੱਲ ਨੂੰ ਆਪਣਾ ਰਿਸ਼ਤੇਦਾਰ।
ਕੱਲ ਨੂੰ ਸਾਰੇ ਟੋਟਲੀ ਰਿਸ਼ਤੇਦਾਰ ਹੋਣਗੇ। ਠੀਕ ਹੈ, ਠੀਕ ਹੈ। ਸੋ ਬਾਕੀ ਨਾਨਕਿਆਂ ਦਾ ਪਿੰਡ ਤੁਹਾਨੂੰ ਦੱਸ ਦਿੰਦੇ ਹਾਂ, ਮੇਰਾ ਨੇੜੇ ਹੀ ਹੈ ਜੀ, 4 ਕਿਲੋਮੀਟਰ ਤੇ, 4 4.5 ਕਿਲੋਮੀਟਰ ਤੇ ਮੇਰਾ ਨਾਨਕਿਆਂ ਦਾ ਪਿੰਡ ਹੈ। ਬਹੁਤ ਆਉਂਦੇ ਤੇ ਛੁੱਟੀਆਂ ਕੱਟਣ, ਬੜੀਆਂ ਯਾਦਾਂ ਜੁੜੀਆਂ ਹੁੰਦੀਆਂ ਜੀ ਹਰ ਇੱਕ ਦੀਆਂ ਹਨਾ ਨਾਨਕਿਆਂ ਦੇ ਨਾਲ। ਸੋ ਬੜਾ ਇੰਜੋਏ ਕਰਦੇ ਹੁੰਦੇ ਤੇ ਬਹੁਤ ਕੁਝ ਚੇਂਜ ਹੋ ਗਿਆ। ਪਹਿਲਾਂ ਪਿੰਡ ਘਰ ਬਾਹਰ ਬਾਹਰ ਹੁੰਦਾ ਤਾਂ, ਪਰ ਦੇਖੋ ਆਲੇ ਦੁਆਲੇ ਹਰਿੰਦਰ, ਪਹਿਲਾਂ ਮੈਂ ਘਰ ਬਾਹਰ ਬਾਹਰ ਤੇ ਹੁੰਦਾ ਤਾਂ, ਹੌਲੀ ਹੌਲੀ ਪਿੰਡ ਦੇ ਅੰਦਰ ਆ ਗਿਆ ਹਨਾ। ਇਹ ਲੈ ਕਿੰਨਾ ਕੁਝ ਬਣ ਗਿਆ ਨਾ ਥੋੜੇ ਟਾਈਮ ਦੇ ਵਿੱਚ ਵਿੱਚ ਹਨਾ, ਥੋੜੇ ਟਾਈਮ 'ਚ।
ਹੋਰ ਥੋੜੇ ਜਿਹੇ ਟਾਈਮ 'ਚ ਹੋ ਗਿਆ।
ਹਾਂ, ਸੋ ਪਹੁੰਚਿਆ ਜੀ, ਹਲੇ ਤਾਂ ਸ਼ੁਰੂ ਹੋਇਆ ਕੰਮ, ਗੁਰਦੁਆਰਾ ਸਾਹਿਬ ਹਟ ਕੇ ਹਨਾ, ਪਾਠ ਹੋ ਕੇ ਹਟਿਆ ਹੁਣ ਤੇ ਹੁਣ ਚੱਲਿਆ ਡੀਜੇ ਹੁਣ ਚਲਾਇਆ। ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਮਿਲਦੇ ਹਾਂ ਜੀ ਅਗਲੇ ਬਲੌਗ 'ਚ।
ਪਹਿਲੀ ਵਾਰੀ ਖਰਾਬ ਕਰੇ।